ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ Punjabi rooh channel ਦੇ ਉੱਤੇ। ਤੇ ਅੱਜ ਆਪਾਂ ਬਹੁਤ ਹੀ ਖਾਸ ਜਿਹੀ ਚੀਜ਼ ਲੈ ਕੇ ਆਏ ਹਾਂ ਜੀ। ਹਾਂਜੀ, ਗਰਮੀਆਂ ਦੇ ਵਿੱਚ ਜਿਹਦਾ ਆਪਾਂ ਨਾਂ ਲੈਂਦੇ ਹਾਂ ਤੇ ਮੂੰਹ ਦੇ ਵਿੱਚ ਪਾਣੀ ਆ ਜਾਂਦਾ, ਤੁਸੀਂ ਸਮਝ ਹੀ ਗਏ ਹੋਵੋਗੇ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਕੜ੍ਹੀ, ਕੜ੍ਹੀ ਪਕੌੜਾ। ਅੱਜ ਆਪਾਂ ਬਣਾਵਾਂਗੇ ਕੜ੍ਹੀ ਜੀ, ਤੇ ਕੜ੍ਹੀ ਵੀ ਇਸ ਤਰੀਕੇ ਦੇ ਨਾਲ ਬਣਾਵਾਂਗੇ, ਇੰਨੀ ਜ਼ਿਆਦਾ ਸਵਾਦ ਬਣਦੀ ਹੈ। ਤੁਸੀਂ ਵੀ ਜਦੋਂ ਕੜ੍ਹੀ ਬਣਾਉਣੀ ਹੈ, ਇਸ ਤਰੀਕੇ ਦੇ ਨਾਲ ਕੜ੍ਹੀ ਬਣਾਇਓ। ਸਾਰੇ ਇੱਕ ਇੱਕ ਵਾਰੀ ਨਹੀਂ, ਦੋ ਦੋ ਵਾਰੀ ਮੰਗ ਕੇ ਜਿਹੜੀ ਕੜ੍ਹੀ ਹੈ ਉਹ ਖਾਣਗੇ। ਤੇ ਕੜ੍ਹੀ ਚਲੋ ਜੀ ਆਪਾਂ ਬਣਾਉਣੀ ਸਟਾਰਟ ਕਰਦੇ ਹਾਂ, ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਚਲੋ ਜੀ ਵੀਡੀਓ ਸਟਾਰਟ। ਹਾਂਜੀ, ਕੜ੍ਹੀ ਬਣਾਉਣ ਦੇ ਲਈ ਜੀ ਆਪਾਂ ਇੱਕ ਕੌਲੀ ਲਈ ਬੇਸਣ ਦੀ ਜੀ, ਉਹ ਵੀ ਆਪਾਂ ਛਾਣ ਕੇ ਲਈ ਆ। ਇਹਨੂੰ ਆਪਾਂ ਇੱਕ ਖੁੱਲੇ ਡੋਂਗੇ ਦੇ ਵਿੱਚ ਪਾ ਲਾਂਗੇ ਤੇ ਇਹਦੇ ਵਿੱਚ ਆਪਾਂ ਪਾਉਣਾ ਜੀ ਹਲਦੀ ਤੇ ਲਾਲ ਮਿਰਚ ਤੇ ਮਸਾਲਾ ਲਿਆ ਥੋੜਾ ਜਿਹਾ, ਤੇ ਆਪਾਂ ਚਿੱਟਾ ਨਮਕ ਲਿਆ ਏ, ਤੇ ਆਪਾਂ ਲਈਏ ਥੋੜੀ ਜਿਹੀ ਮੇਥੀ, ਇਹ ਆਪਾਂ ਇਹਦੇ ਵਿੱਚ ਹੀ ਪਾ ਦੇਣਾ ਜੀ। 1 ਲੀਟਰ ਲਈ ਹੈ ਜੀ ਆਪਾਂ ਲੱਸੀ। ਲੱਸੀ ਆਪਣੀ ਬਾਹਲੀ ਨਹੀਂ ਆਪਾਂ ਖੱਟੀ ਲੈਣੀ, ਯਾਨੀ ਨਾਰਮਲ ਲੱਸੀ ਹੈ ਇਹ, ਅੱਜ ਦੀ ਤਾਜ਼ੀ ਲੱਸੀ ਹੈ ਇਹ। ਇਹਨੂੰ ਆਪਾਂ ਮਿਕਸ ਕਰ ਲਈਏ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਲੱਸੀ ਆ ਉਹ ਪਾਵਾਂਗੇ ਜੀ ਬੇਸਣ ਦੇ ਵਿੱਚ। ਲੱਸੀ ਆਪਾਂ ਥੋੜੀ ਪਾਵਾਂਗੇ ਪਹਿਲਾਂ, ਕਿਉਂਕਿ ਬੇਸਣ ਦੇ ਵਿੱਚ ਨਾ ਗੰਢਾਂ ਜਿਹੀਆਂ ਪੈ ਜਾਂਦੀਆਂ ਜਦੋਂ ਆਪਾਂ ਇਹਨੂੰ ਘੋਲਦੇ ਆਂ। ਇੱਕਦਮ ਆਪਾਂ ਸਾਰੀ ਲੱਸੀ ਨਹੀਂ ਪਾਉਣੀ ਹੈਗੀ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਇਹਦਾ ਇੱਕ ਵਧੀਆ ਜਿਹਾ ਘੋਲ ਆ ਜਿਹੜਾ ਸਿਲਕੀ ਜਿਹਾ, ਉਹ ਤਿਆਰ ਕਰ ਲੈਣਾ ਹੈ। ਮਿੰਟ 1.5 ਮਿੰਟ ਲਾ ਕੇ ਆਪਾਂ ਇਹਨੂੰ ਘੋਲਾਂਗੇ। ਉਸ ਤੋਂ ਬਾਅਦ ਦੇ ਵਿੱਚ ਆਪਾਂ ਹੌਲੀ ਹੌਲੀ ਇਹਦੇ ਵਿੱਚ ਲੱਸੀ ਆ ਫੇਰ ਜਿਹੜੀ ਪਾਵਾਂਗੇ। ਹਾਂਜੀ, ਇਸ ਤਰ੍ਹਾਂ ਜਿਹੜੀ ਹੁਣ ਲੱਸੀ ਸੀ ਨਾ ਆਪਣੇ ਕੋਲੇ ਪਈ, ਇਹ ਆਪਾਂ ਸਾਰੀ ਵਿੱਚ ਐਡ ਕਰਦੇ ਜਾਵਾਂਗੇ। ਆਪਣੇ ਕੋਲੇ 1 ਕਿਲੋ ਲੱਸੀ ਆ ਜੀ, ਇਹ ਆਪਾਂ ਸਾਰੀ ਪਾ ਦੇਣੀ ਹੈ ਇਹਦੇ ਵਿੱਚ। ਦੇਖੋ, ਕੋਈ ਗੰਢ ਨਹੀਂ ਹੈ ਆਪਣੇ ਬੇਸਣ ਦੇ ਵਿੱਚ। ਇਸ ਤਰ੍ਹਾਂ ਤੁਸੀਂ ਵੀ ਥੋੜੀ ਪਹਿਲਾਂ ਲੱਸੀ ਪਾ ਕੇ ਘੋਲ ਲਿਓ ਤੇ ਫਿਰ ਜਿਹੜੀ ਗੰਢ ਆ ਨਾ ਇਹਦੇ ਵਿੱਚ ਕੋਈ ਨਹੀਂ ਰਹਿਣੀ। ਇਹਨੂੰ ਹੁਣ ਆਪਾਂ ਘੋਲ ਲਿਆ ਜੀ, ਇਹਨੂੰ ਆਪਾਂ ਰੱਖ ਦਿਆਂਗੇ ਇੱਕ ਪਾਸੇ ਢੱਕ ਕੇ, ਤੇ ਓਨਾ ਚਿਰ ਜਿਹੜਾ ਆਪਾਂ ਤੜਕਾ ਏ ਉਹ ਲਾਉਣੇ ਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਲਿਆ ਜੀ ਜੀਰਾ, ਇਹ ਅੱਧਾ ਕੁ ਚਮਚਾ ਛੋਟਾ, ਅੱਧਾ ਛੋਟਾ ਚਮਚਾ ਆਪਾਂ ਰਾਈ ਲਈ ਆ, ਮੇਥੇ ਲਏ ਆ, ਤੇ ਜਿਹੜਾ ਸਾਬਤ ਧਨੀਆ ਜੀ ਉਹ ਦਰੜ ਕੇ ਜੀ ਲਿਆ ਆਪਾਂ ਕੁੱਟ ਕੇ ਜੀ। ਇਹਨੂੰ ਹੁਣ ਆਪਾਂ ਸਾਰੇ ਨੂੰ ਚੰਗੀ ਤਰ੍ਹਾਂ ਤੜਕਾ ਲੈਣਾ ਜੀ। ਗੈਸ ਆਪਾਂ ਲੋ ਤੇ ਰੱਖਣਾ ਜੀ, ਅੱਗ ਨਹੀਂ ਆਪਾਂ ਬਾਹਲੀ ਤੇਜ਼ ਕਰਨੀ, ਕਿਉਂਕਿ ਇਹ ਕਾਲੇ ਨਹੀਂ ਕਰਨੇ ਆਪਾਂ, ਇਹ ਥੋੜੇ ਜਿਹੇ ਤੜਕਾਉਣੇ ਆ। ਜਦੋਂ ਇਹ ਤੜਕ ਗਏ, ਤੁੜਕ ਤੁੜਕ ਜਿਹੀ ਕਰਨ ਲੱਗ ਗਏ, ਤੇ ਫੇਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਸਣ। ਲਓ ਜੀ, ਇਹ ਹੁਣ ਆਪਣੇ ਭੁੱਜ ਗਿਆ, ਆਪਾਂ ਪਾਤਾ ਜੀ ਲਸਣ ਤੇ ਅਦਰਕ ਦਾ ਜਿਹੜਾ ਪੇਸਟ ਸੀਗਾ ਉਹ ਪਾਇਆ ਹੁਣ ਆਪਾਂ ਇਹਦੇ ਬਾਅਦ ਦੇ ਵਿੱਚ। ਇਹਨੂੰ ਵੀ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ ਦੇ ਨਾਲ।
ਤੇ ਨਾਲ ਹੀ ਆਪਾਂ ਜੀ ਹੁਣ ਇਹਦੇ ਵਿੱਚ ਕੜ੍ਹੀ ਪੱਤਾ ਪਾ ਦਿਆਂਗੇ, ਕਿਉਂਕਿ ਕੜ੍ਹੀ ਬਣਾਉਣੀ ਆ ਨਾ, ਫਿਰ ਕੜ੍ਹੀ ਪੱਤਾ ਤਾਂ ਜ਼ਰੂਰੀ ਹੈ। ਜਦੋਂ ਇਹ ਭੁੰਨਿਆ ਗਿਆ, ਉਦੋਂ ਬਾਅਦ ਦੇ ਵਿੱਚ ਆਪਾਂ ਹਰੀਆਂ ਮਿਰਚਾਂ ਚਾਰ ਲੈ ਕੇ ਨਾ ਲੰਮੀਆਂ ਜਿਹੀਆਂ ਕੱਟ ਕੇ ਤੇ ਉਹ ਪਾ ਲਾਂਗੇ ਜੀ ਵਿੱਚ। ਤੇਜ਼ ਨਹੀਂ ਕਰਨੀ ਆਪਾਂ ਬਹੁਤੀ ਅੱਗ ਜ਼ਿਆਦੇ। ਤੇਲ ਆਪਾਂ ਪਹਿਲਾਂ ਗਰਮ ਕਰ ਲਿਆ ਸੀ ਜੀ। ਇਸ ਤਰੀਕੇ ਦੇ ਨਾਲ ਤੁਸੀਂ ਕੜ੍ਹੀ ਬਣਾਇਓ, ਬਹੁਤ ਹੀ ਵਧੀਆ ਜਿਹੜੀ ਕੜ੍ਹੀ ਆ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਲਓ ਜੀ, ਇਹ ਆਪਣਾ ਹੁਣ ਭੁੱਜ ਗਿਆ ਏ। ਤੇ ਹੁਣ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਜਿਹੜੀਆਂ ਮਿਰਚਾਂ ਆਪਾਂ ਕੱਟੀਆਂ ਸੀ, ਤਿੰਨ ਚਾਰ ਮਿਰਚਾਂ ਹਰੀਆਂ ਲੰਮੀਆਂ ਜਿਹੀਆਂ ਕੱਟ ਕੇ। ਹਾਂਜੀ, ਉਹ ਰਾਈ ਜਿਹੀ ਤੁੜਕ ਤੁੜਕ ਕਰਦੀ ਹੈ। ਜਦੋਂ ਇਹ ਵੀ ਭੁੰਨਿਆ ਗਿਆ ਜੀ, ਫੇਰ ਆਪਾਂ ਇਹਦੇ ਵਿੱਚ ਜਿਹੜਾ ਘੋਲ ਤਿਆਰ ਕੀਤਾ ਹੈ ਨਾ, ਉਹ ਪਾ ਦਿਆਂਗੇ ਆਪਾਂ। ਲਓ ਜੀ, ਵਧੀਆ ਸਮੈਲ ਆਈ ਜਾਂਦੀ, ਸਾਰਾ ਆਪਣਾ ਜਿਹੜਾ ਤੜਕਾ ਵਧੀਆ ਤਿਆਰ ਹੋਇਆ। ਹੁਣ ਆਪਾਂ ਜਿਹੜਾ ਘੋਲ ਆ ਉਹ ਪਾਵਾਂਗੇ ਜੀ ਵਿੱਚ, ਪਰ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਹਿਲਾਂ ਵੇਸਣ ਨੂੰ ਹਿਲਾ ਲਾਂਗੇ, ਕਿਉਂਕਿ ਵੇਸਣ ਥੱਲੇ ਬੈਠ ਜਾਂਦਾ ਨਾ, ਇਸ ਕਰਕੇ ਇਹਨੂੰ ਆਪਾਂ ਪਹਿਲਾਂ ਹਿਲਾ ਲਾਂਗੇ ਚੰਗੀ ਤਰ੍ਹਾਂ, ਤਾਂ ਕਿ ਇਹਦੀ ਜਿਹੜੀ ਕੋਈ ਗੰਢ ਜਿਹੀ ਹੈ ਜਾਂ ਇਹ ਥੱਲੇ ਨਾ ਬੈਠੇ। ਲਓ ਜੀ, ਇਹਨੂੰ ਆਪਾਂ ਹੁਣ ਨਾ ਹਿਲਾਉਂਦੇ ਰਵਾਂਗੇ। ਜੇ ਆਪਾਂ ਨੂੰ ਪਾਣੀ ਦੀ ਲੋੜ ਪਈ ਇਹਦੇ ਵਿੱਚ ਆਪਾਂ ਪਾਣੀ ਵੀ ਪਾਉਣੇ ਆ। ਇਹਨੂੰ ਆਪਾਂ ਇਸੇ ਤਰ੍ਹਾਂ ਲਗਾਤਾਰ ਹਿਲਾਉਂਦੇ ਰਹਿਣਾ। ਹੁਣ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲਾਂਗੇ ਆਪਾਂ, ਕਿਉਂਕਿ ਅੱਧਾ ਕੁ ਲੀਟਰ ਪਾਣੀ ਮੇਰੇ ਹਿਸਾਬ ਨਾਲ ਪੈ ਜਾਣਾ। ਆਪਾਂ ਵੇਖਦੇ ਹਾਂ ਕਿੰਨਾ ਕੁ ਪਾਣੀ ਪੈਂਦਾ। ਹਾਂਜੀ, ਗੈਸ ਹੁਣ ਇੱਥੇ ਆਪਾਂ ਫੁੱਲ ਕਰ ਲੈਣਾ ਜੀ। ਤੇ ਜਿਹੜਾ ਪਾਣੀ ਆਪਾਂ ਇਹਦੇ ਵਿੱਚ ਪਾਵਾਂਗੇ, ਕੇਰਾਂ ਥੋੜ੍ਹਾ ਪਾ ਲਾਂਗੇ, ਲੋੜ ਪਈ ਆਪਾਂ ਫੇਰ ਪਾ ਲਾਂਗੇ ਵਿੱਚ ਦੀ। ਹੁਣ ਜਿੰਨਾ ਚਿਰ ਇਹਨੂੰ ਇੱਕ ਉਬਾਲਾ ਨਹੀਂ ਆਉਂਦਾ, ਓਨਾ ਚਿਰ ਇਹਨੂੰ ਆਪਾਂ ਲਗਾਤਾਰ ਹੌਲੀ ਹੌਲੀ ਹਿਲਾਉਂਦੇ ਰਵਾਂਗੇ, ਹਿਲਾਵਾਂਗੇ ਹੌਲੀ, ਤਾਂ ਕਿ ਕੋਈ ਪਾਸੇ ਤੇ ਵੀ ਇਹਦੀ ਛੱਲ ਜਿਹੀ ਵੱਜੇ ਨਾ, ਹਨਾ। ਤੇ ਜਦੋਂ ਇਹਨੂੰ ਉਬਾਲਾ ਆ ਗਿਆ, ਫੇਰ ਇਹ ਥੋੜ੍ਹੀ ਜਿਹੀ ਸੰਘਣੀ ਹੋ ਜੂਗੀ। ਨਾਲੇ ਫਿਰ ਓਨਾ ਚਿਰ ਇਹਦਾ ਐਂ ਡਰ ਰਹਿੰਦਾ ਵੀ ਕਿਤੇ ਇਹ ਪਾਟ ਜੇ ਨਾ ਜਾਵੇ। ਕਈ ਵਾਰੀ ਇਹ ਫਟ ਜਾਂਦੀ ਆ ਨਾ ਲੱਸੀ ਕਰਕੇ, ਕਈ ਵਾਰ ਫਟਦੀ ਹੈ, ਪਰ ਹਰੇਕ ਵਾਰੀ ਤਾਂ ਨਹੀਂ ਫਟਦੀ ਇਹ। ਇਸ ਕਰਕੇ ਆਪਾਂ ਇਹਨੂੰ ਹਿਲਾਉਂਦੇ ਹੀ ਰਵਾਂਗੇ।
ਹਾਂਜੀ, ਇਹਨੂੰ ਇੱਕ ਉਬਾਲ ਆ ਗਿਆ ਜੀ। ਆਪਾਂ ਪਾਣੀ ਸੀ ਹੋਰ ਵੀ ਆਪਾਂ ਨੂੰ ਲੋੜ ਪਈ ਆ ਪਾਉਣ ਦੀ, ਤੁਸੀਂ ਵੀ ਆਪਣੇ ਦੇਖ ਲਿਓ, ਜੇ ਜ਼ਿਆਦਾ ਸੰਘਣੀ ਲੱਗਣ ਲੱਗੀ ਤੁਹਾਨੂੰ ਤਾਂ ਨਾਲ ਦੀ ਨਾਲ ਤੁਸੀਂ ਪਾਣੀ ਜਿਹੜਾ ਹੋਰ ਐਡ ਕਰ ਦਿਓ। ਤੇ ਹੁਣ ਇਹਨੂੰ ਇੱਕ ਉਬਾਲ ਆ ਗਿਆ, ਹੁਣ ਇਹਨੂੰ ਆਪਾਂ ਗੈਸ ਆ ਜਿਹੜਾ ਉਹ ਆਪਾਂ ਮੀਡੀਅਮ ਕਰ ਦਿਆਂਗੇ, ਠੀਕ ਆ ਜੀ, ਘੱਟ ਅੱਗ ਕਰਕੇ। ਹੁਣ ਆਪਾਂ ਇਹਨੂੰ ਨਾ ਢੱਕ ਦਿਆਂਗੇ ਢੱਕਣ ਦੇ ਨਾਲ ਤੇ ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਏ। ਇਹਨੂੰ 20 ਤੋਂ 25 ਮਿੰਟ ਜਿਹੜਾ ਇਸੇ ਤਰ੍ਹਾਂ ਹੀ ਆਪਾਂ ਕੜ੍ਹਨ ਦਿਆਂਗੇ ਕੜ੍ਹੀ ਨੂੰ, ਕਿਉਂਕਿ ਕੜ੍ਹੀ ਆ ਨਾ, ਕੜ੍ਹੀ ਤਾਂ ਫਿਰ ਜੀ ਕੜ੍ਹ ਕੜ੍ਹ ਕੇ ਹੀ ਸਵਾਦ ਬਣਦੀ ਆ। ਹੁਣ ਇਹਨੂੰ ਆਪਾਂ 25 ਮਿੰਟ ਇਸੇ ਤਰ੍ਹਾਂ ਥੋੜ੍ਹੀ ਅੱਗ ਤੇ ਰਿੰਨਾਂਗੇ ਤੇ ਵਿੱਚ ਵਿੱਚ ਦੀ ਆਪਾਂ ਹਿਲਾਉਂਦੇ ਰਵਾਂਗੇ। ਫੇਰ ਤੁਸੀਂ ਇਹਦੀ ਉਦੋਂ ਬਾਅਦ ਦੇ ਵਿੱਚ ਚਮਕ ਦੇਖਿਓ ਕਿੰਨੀ ਸੋਹਣੀ ਆਉਂਦੀ ਆ। ਥੋੜ੍ਹੀ ਜਿਹੀ ਵਿੱਥ ਕਰ ਦੇਣੀ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ ਦੇ ਨਾਲ ਆਪਾਂ ਥੋੜ੍ਹੀ ਜਿਹੀ ਵਿੱਥ ਰੱਖਾਂਗੇ, ਸਾਰੀ ਨਹੀਂ ਢੱਕਣੀ। ਹਾਂਜੀ, ਹੁਣ ਆਪਾਂ ਜੀ ਕੜ੍ਹੀ ਵਾਸਤੇ ਪਕੌੜੇ ਤਿਆਰ ਕਰਾਂਗੇ। ਉਹਦੇ ਵਾਸਤੇ ਆਪਾਂ ਅੱਧੀ ਪੌਣੀ ਕੌਲੀ ਜਿਹੜੀ ਵੇਸਣ ਦੀ ਲਈ ਆ ਤੇ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਕੇ ਨਾ ਇਹਨੂੰ ਆਪਾਂ ਘੋਲਾਂਗੇ। ਬਾਹਲਾ ਨਹੀਂ ਪਾਣੀ ਪਾਉਣਾ, ਥੋੜ੍ਹਾ ਹੀ ਪਾਣੀ ਪਾ ਕੇ ਇਹਨੂੰ ਆਪਾਂ ਇਹਦਾ ਇੱਕ ਪੇਸਟ, ਵਧੀਆ ਜਿਹਾ ਪੇਸਟ ਬਣਾਵਾਂਗੇ। ਇਹਦੇ ਵਿੱਚ ਜੋ ਆਪਾਂ ਸਮਾਨ ਪਾਉਣਾ ਏ ਵੀ ਜਿਹਦੇ ਇਹ ਪਕੌੜੇ ਬਣਾਉਣੇ ਆ, ਆਲੂ ਦੇ ਚਾਹੇ ਪਿਆਜ਼ ਦੇ, ਚਾਹੇ ਕੋਈ ਮੇਥੀ ਜਾਂ ਤੁਹਾਡੇ ਕੋਲੇ ਪਾਲਕ ਹੈਗੀ ਆ, ਤੁਸੀਂ ਉਹਦੇ ਵੀ ਬਣਾ ਸਕਦੇ ਆ। ਉਹ ਆਪਾਂ ਫੇਰ ਪਾਵਾਂਗੇ। ਪਹਿਲਾਂ ਇੱਕ ਇਹਦਾ ਵਧੀਆ ਜਿਹਾ ਜਿਹੜਾ ਘੋਲ ਆ ਉਹ ਤਿਆਰ ਕਰ ਲਈਏ ਤਾਂ ਕਿ ਜਿਹੜੀ ਕੋਈ ਗੰਢ ਆ ਹਨਾ ਉਹ ਰਵੇ ਨਾ ਵਿੱਚ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹੀ ਜਿਹੀ ਲਾਲ ਮਿਰਚ ਪਕੌੜਿਆਂ ਵਾਸਤੇ ਜਿਹੜਾ ਆਪਾਂ ਇਹ ਤਿਆਰ ਕਰਦੇ ਆ ਵੇਸਣ, ਤੇ ਥੋੜ੍ਹੀ ਜਿਹੀ ਹਲਦੀ ਤੇ ਚਿੱਟਾ ਨਮਕ ਆਪਾਂ ਥੋੜ੍ਹਾ ਜਿਹਾ ਪਾਵਾਂਗੇ, ਬਾਹਲਾ ਨਹੀਂ, ਕਿਉਂਕਿ ਆਪਾਂ ਜਿਹੜਾ ਚਾਟ ਮਸਾਲਾ ਏ ਉਹ ਵੀ ਪਾਉਣਾ ਏ। ਤੇ ਚਾਟ ਮਸਾਲਾ ਤੇ ਜਿਹੜਾ ਹੈਗੀ ਆਪਣੀ ਜਮੈਣ, ਇਹ ਵੀ ਥੋੜ੍ਹੀ ਥੋੜ੍ਹੀ ਤੁਸੀਂ ਵਿੱਚ ਪਾ ਲਿਓ। ਤੇ ਵਿੱਚ ਆਪਾਂ ਲਿਆ ਜੀ ਲਸਣ ਦਾ ਤੇ ਮਿਰਚਾਂ ਦਾ ਸੀਗਾ, ਲਾਲ ਮਿਰਚਾਂ ਦਾ ਤੇ ਹਰੀਆਂ ਦਾ ਪੇਸਟ ਬਣਾਇਆ ਆਪਾਂ, ਇਹ ਪਾ ਲਿਓ ਤੁਸੀਂ ਵਿੱਚ। ਤੇ ਵਿੱਚ ਆਪਾਂ ਪਾਵਾਂਗੇ ਜੀ ਆਲੂ ਤੇ ਪਿਆਜ਼। ਲਓ ਜੀ। ਹਾਂਜੀ, ਇਹ ਜਿਹੜਾ ਆਪਾਂ ਪਕੌੜਿਆਂ ਵਾਸਤੇ ਆ ਜੀ ਉਹ ਘੋਲ ਤਿਆਰ ਕਰ ਲਿਆ ਆਪਾਂ, ਵਿੱਚ ਪਾਏ ਆ ਆਲੂ ਤੇ ਪਿਆਜ਼, ਠੀਕ ਆ ਜੀ। ਤੇ ਹੁਣ ਆਪਾਂ ਵਿੱਚ ਇਹਦੇ ਉਦੋਂ ਪਾਵਾਂਗੇ ਮਿੱਠਾ ਸੋਡਾ ਥੋੜ੍ਹਾ ਜਿਹਾ, ਅੱਧਾ ਕੁ ਚਮਚ, ਜਦੋਂ ਆਪਾਂ ਕੱਢਣੇ ਹੋਏ। ਹਾਂਜੀ, ਪਕੌੜੇ ਹੁਣ ਆਪਾਂ ਕੜ੍ਹੀ ਵਾਸਤੇ ਜੀ ਬਣਾਉਣੇ ਆ। ਪਹਿਲਾਂ ਆਪਾਂ ਥੋੜ੍ਹਾ ਜਿਹਾ ਜਿਹੜਾ ਇਹ ਵੇਸਣ ਆ ਉਹ ਪਾ ਕੇ ਵੇਖਾਂਗੇ ਵੀ ਤੇਲ ਆਪਣਾ ਗਰਮ ਹੋ ਗਿਆ। ਹਾਂਜੀ, ਵਧੀਆ ਗਰਮ ਆ। ਤੇ ਇਸ ਤਰ੍ਹਾਂ ਆਪਾਂ ਪਕੌੜੇ ਆ ਜਿਹੜੇ ਆਪਾਂ ਨੂੰ ਪਤਾ ਹੀ ਆ ਹਨਾ, ਉਹ ਤਾਂ ਛੋਟੇ ਛੋਟੇ ਪੀਸ ਲੈ ਕੇ ਵੇਸਣ ਦੇ ਆਪਾਂ ਵਿੱਚ ਪਾਉਂਦੇ ਜਾਵਾਂਗੇ। ਤੇ ਜਿਹੜੀ ਕੜ੍ਹੀ ਆ ਉਹ ਆਪਣੀ ਕੜ੍ਹੀ ਜਾਂਦੀ ਆ ਜੀ ਉੱਧਰ ਮੱਠੀ ਮੱਠੀ ਅੱਗ ਤੇ, ਉਹਨੇ ਵੀ ਵਧੀਆ ਵਧੀਆ ਬਣ ਜਾਣਾ ਹੈ। ਗੈਸ ਆ ਜਿਹੜਾ ਆਪਾਂ ਤੇਲ ਗਰਮ ਕਰਕੇ ਉਹ ਘੱਟ ਕਰ ਲਿਆ।
ਹਾਂਜੀ, ਇਸ ਤਰ੍ਹਾਂ ਪਕੌੜੇ ਜੀ ਆਪਣੇ ਜਿਹੜੇ ਨਰਮ ਨਰਮ ਪਕੌੜੇ ਆ ਕੜ੍ਹੀ ਦੇ ਵਿੱਚ ਪਾਉਣ ਵਾਸਤੇ, ਉਹ ਆਪਣੇ ਤਿਆਰ ਹੋ ਗਏ ਆ। ਤੇ ਇਹਨਾਂ ਦੇ ਨਾਲ ਜਿਹੜਾ ਆਪਣਾ ਕੜ੍ਹੀ ਦਾ ਸਵਾਦ ਆ ਹੋਰ ਵੀ ਦੁੱਗਣਾ ਬਣ ਜਾਣਾ ਜੀ। ਚਲੋ ਜੀ, ਹੁਣ ਆਪਾਂ ਗੈਸ ਕਰ ਦਿੰਨੇ ਆ ਬੰਦ ਜੀ ਤੇ ਪਕੌੜੇ ਜਿਹੜੇ ਆਪਾਂ ਉਹ ਕੜ੍ਹੀ ਦੇ ਵਿੱਚ ਪਾਉਣੇ ਆ। ਹਾਂਜੀ, ਇੱਧਰ ਮੱਠੀ ਮੱਠੀ ਅੱਗ ਤੇ, ਯਾਨੀ ਕਿ ਥੋੜ੍ਹੀ ਥੋੜ੍ਹੀ ਅੱਗ ਤੇ ਆਪਣੀ ਕੜ੍ਹੀ ਸੀ ਜਿਹੜੀ ਉਹ ਬਣੀ ਜਾਂਦੀ ਸੀ ਜੀ, ਕੜ੍ਹੀ ਜਾਂਦੀ ਸੀ। ਤੇ ਤੁਸੀਂ ਦੇਖੋ ਕੜ੍ਹੀ ਦੇ ਉੱਤੇ ਚਮਕ ਦੇਖੋ ਤੁਸੀਂ ਕਿੰਨੀ ਆਈ ਹੈ, ਹਨਾ? ਆਹ ਦੇਖੋ ਆਸੇ ਪਾਸੇ ਕਿੰਨੀ ਚਮਕ ਆਈ ਹੈ। ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਆਪਾਂ ਜਿਹੜੇ ਪਕੌੜੇ ਕੱਢੇ ਆ ਜੀ ਉਹ ਵਾਲੇ, ਇਸ ਤਰ੍ਹਾਂ। ਤੇ ਹੁਣ ਆਪਣਾ ਇੱਕ ਕੰਮ ਰਹਿ ਗਿਆ ਜੀ, ਆਪਾਂ ਇੱਕ ਤੜਕਾ ਇਹਦੇ ਉੱਤੋਂ ਦੀ ਹੋਰ ਲਾਉਣਾ, ਉਹਦੇ ਨਾਲ ਤਾਂ ਫਿਰ ਕਿਆ ਬਾਤਾਂ ਹੀ ਬਣ ਜਾਣੀਆਂ ਕੜ੍ਹੀ ਦੀਆਂ, ਇੰਨੀ ਸਵਾਦ ਕੜ੍ਹੀ ਬਣਨੀ ਆ। ਲਓ ਜੀ, ਹੁਣ ਆਪਾਂ ਗੈਸ ਆ ਜਿਹੜਾ ਉਹ ਬੰਦ ਕਰ ਦਾਂਗੇ, ਕਿਉਂਕਿ ਕੜ੍ਹੀ ਆਪਣੀ ਠੀਕ ਆ, ਨਾ ਤਾਂ ਇਹ ਪਤਲੀ ਆ ਤੇ ਨਾ ਹੀ ਇਹ ਸੰਘਣੀ ਆ। ਤੇ ਹੁਣ ਆਪਾਂ ਜਿਹੜਾ ਤੜਕਾ ਜੀ ਉਹ ਲਾਉਣੇ ਆ। ਹੁਣ ਆਪਾਂ ਜੀ ਇਹਦੇ ਵਿੱਚ ਲਿਆ ਤੇਲ, ਆਪਾਂ ਜਿਹੜਾ ਗਰਮ ਕਰ ਲਿਆ ਤੜਕਾ ਲਾਉਣ ਨੂੰ, ਉਹ ਉੱਤੋਂ ਦੀ ਤੜਕਾ ਆਪਾਂ ਲਾਉਣਾ ਜੀ। ਫਿਰ ਵੇਖਿਓ ਤੁਸੀਂ ਕੜ੍ਹੀ ਦੀ ਜਿਹੜੀ ਰੰਗਤ ਆ ਉਹ ਹੋਰ ਵੀ ਜ਼ਿਆਦਾ ਸੋਹਣੀ ਬਣ ਜਾਣੀ ਆ। ਆਪਾਂ ਬਰੀਕ ਜਿਹਾ ਲਸਣ ਕੱਟ ਕੇ ਲੈ ਲਿਆ, ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਾਂਗੇ, ਬਾਹਲਾ ਜ਼ਿਆਦਾ ਤਾਂ ਨਹੀਂ। ਤੇ ਵਿੱਚੇ ਆਪਾਂ ਜਦੋਂ ਇਹ ਥੋੜ੍ਹਾ ਜਿਹਾ ਹੋਰ ਭੁੰਨਿਆ ਗਿਆ ਤੇ ਵਿੱਚ ਆਪਾਂ ਪਾ ਦਾਂਗੇ ਜੀ ਲਾਲ ਮਿਰਚਾਂ ਚਾਰ ਸਾਬਤ। ਤੇ ਤੁਸੀਂ ਫਿਰ ਕੜ੍ਹੀ ਦੀ ਜਿਹੜੀ ਰੰਗਤ ਆ ਨਾ ਉਹ ਦੇਖਿਓ, ਦੇਖਣ ਵਾਲੀ ਬਣੂਗੀ ਕੜ੍ਹੀ, ਤਾਂ ਬਹੁਤ ਹੀ ਜ਼ਿਆਦਾ ਟੇਸਟੀ ਇਹਦੇ ਨਾਲ ਬਣ ਜਾਣੀ ਆ। ਉਹ ਦੇਖੋ ਜੀ, ਲਸਣ ਆ ਜਿਹੜਾ ਆਪਣਾ ਥੋੜ੍ਹਾ ਜਿਹਾ ਹੋ ਗਿਆ ਇਹ ਬਰਾਊਨ ਜਿਹਾ, ਬਾਹਲਾ ਜ਼ਿਆਦਾ ਨਹੀਂ ਆਪਾਂ ਇਹਨੂੰ ਲਾਲ ਜਿਹਾ ਕਰਨਾ। ਚਲੋ ਜੀ, ਗੈਸ ਆ ਜਿਹੜਾ ਆਪਾਂ ਉਹ ਬੰਦ ਕਰ ਦਿਆਂਗੇ। ਹਾਂਜੀ, ਹੁਣ ਜਿਹੜਾ ਆਪਾਂ ਤੜਕਾ ਲਾਇਆ ਸੀ ਜੀ, ਇਹ ਇਸ ਤਰ੍ਹਾਂ ਆਪਾਂ ਇਹਦੇ ਉੱਤੋਂ ਦੀ ਪਾ ਦੇਣਾ। ਤੇ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਢੱਕ ਦੇਣਾ, ਹਜੇ ਇਹਨੂੰ ਆਪਾਂ ਬਾਹਲਾ ਹਿਲਾਉਣਾ ਨਹੀਂ। ਹਾਂਜੀ ਭੈਣੋ, 2 ਮਿੰਟ ਹੋ ਗਏ ਜੀ ਆਪਣੇ ਜਿਹੜੇ ਇਹ ਵਿੱਚ ਤੜਕੇ ਪਾਏ ਨੂੰ। ਇਹਦੀ ਸਮੈਲ ਆ ਜਿਹੜੀ, ਸਾਰੀ ਖੁਸ਼ਬੂ ਆ ਆਪਣੀ ਅੰਬਰਤੀ ਦੇ ਵਿੱਚ ਮਿਕਸ ਹੋ ਜਾਣੀ ਆ, ਕਿਉਂਕਿ ਆਪਾਂ 2 ਮਿੰਟ ਇਹਦਾ ਢੱਕਣ ਸੀ ਜਿਹੜਾ ਉਹ ਨਹੀਂ ਲਾਹਿਆ, ਹਨਾ। ਤੇ ਤੁਸੀਂ ਦੇਖੋ ਕਿੰਨੀ ਸੋਹਣੀ ਜਿਹੜੀ ਆਪਣੀ ਅੰਬਰਤੀ ਆ, ਕੜ੍ਹੀ ਆ, ਉਹ ਕਿੰਨੀ ਵਧੀਆ ਬਣੀ ਆ। ਤੇ ਹੁਣ ਨਾ ਇਹਨੂੰ ਆਪਾਂ ਇੱਕ ਛੰਨੇ ਦੇ ਵਿੱਚ ਚਾਹੇ ਇੱਕ ਡੋਂਗੇ ਦੇ ਬਾਉਲ ਦੇ ਵਿੱਚ ਆਪਾਂ ਸਰਵ ਕਰਾਂਗੇ। ਤੇ ਤੁਸੀਂ ਇਹਦੇ ਵਿੱਚ ਭਾਵੇਂ ਕੋਈ ਧਨੀਆ ਉੱਤੋਂ ਦੀ ਪਾ ਲਿਓ, ਜਿਵੇਂ ਤੁਹਾਨੂੰ ਕੋਈ ਚੰਗਾ ਲੱਗਦਾ ਹਨਾ, ਉਵੇਂ ਤੁਸੀਂ ਇਹਦੇ ਉੱਤੋਂ ਦੀ ਜਿਹੜੀ ਡੈਕੋਰੇਸ਼ਨ ਆ ਉਹ ਕਰ ਸਕਦੇ ਹੋ। ਤੇ ਹੁਣ ਦੇਖੋ ਜੀ, ਕੜ੍ਹੀ ਦੀ ਆਪਣੀ ਜਿਹੜੀ ਚਮਕ ਆ, ਜਿਹੜੀ ਇਹਦੀ ਰੰਗਤ ਆ, ਉਹ ਕਿੰਨੀ ਵਧੀਆ ਆਈ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਆਪਣੀ ਅੰਬਰਤੀ ਆ, ਕੜ੍ਹੀ ਆ, ਉਹ ਬਣੀ ਆ। ਹੁਣ ਤੁਸੀਂ ਇਸ ਸਟੇਜ ਦੇ ਉੱਤੇ ਨਾ ਤੁਸੀਂ ਆਹ ਗਰਮ ਗਰਮ ਨੂੰ ਇਹਨੂੰ ਤੁਸੀਂ ਨੂਣ ਆ ਜਿਹੜਾ ਉਹ ਚੈੱਕ ਕਰ ਸਕਦੇ ਹੋ, ਤਾਂ ਕਿ ਵੀ ਘੱਟ ਵੱਧ ਨਾ ਹੋਵੇ ਫਿਰ ਆਪਾਂ ਹੋਰ ਵੀ ਪਾ ਸਕਦੇ ਹਾਂ, ਹਨਾ, ਜੇ ਘੱਟ ਹੋਵੇ ਤਾਂ। ਤੇ ਆਪਣੀ ਜਿਹੜੀ ਕੜ੍ਹੀ ਉਹ ਪੂਰੀ ਤਰ੍ਹਾਂ ਬਣ ਗਈ ਆ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਮੇਰੀਆਂ ਸਾਰੀਆਂ ਭੈਣਾਂ ਨੇ ਇਹ ਸਾਨੂੰ ਜ਼ਰੂਰ ਦੱਸਣਾ ਹੈ ਜਿਹੜੀ ਸਾਡੀ ਅੱਜ ਦੀ ਰੈਸਪੀ ਉਹ ਤੁਹਾਨੂੰ ਕਿਵੇਂ ਲੱਗੀ ਆ ਤੇ ਸਾਡੀਆਂ ਵੀਡੀਓ ਜਿਹੜੀਆਂ ਤੁਹਾਨੂੰ ਕਿਵੇਂ ਲੱਗਦੀਆਂ। ਹੁਣ ਸਾਨੂੰ ਛੁੱਟੀਆਂ ਦਿਓ, ਅਸੀਂ ਜਲਦ ਹੀ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।